ਲੈ ਵੀ ਮਿੱਤਰੋ, ਜੇ ਤੁਸੀਂ ਕਾਰ ਲੈਣੀ ਚਾਹੁੰਦੇ ਹੋਗੇ, ਘਰ ਪਾਉਣਾ ਚਾਹੁੰਦੇ ਹੋਗੇ ਜਾਂ ਫਿਰ ਬਾਈ ਜੀ ਵਿਦੇਸ਼ ਦੀ ਯਾਤਰਾ ਕਰਨੀ ਚਾਹੁੰਦੇ ਹੋ, ਕਿਉਂਕਿ ਬਾਈ ਜੀ ਪੈਸਾ ਇੰਨਾ ਆਊਗਾ ਕਿ ਤੁਹਾਡੀਆਂ ਪੰਜ ਸੱਤ ਪੀੜ੍ਹੀਆਂ ਜਿਹੜੀਆਂ ਬਹਿ ਕੇ ਖਾਣਗੀਆਂ। ਆਊਗਾ ਕਿਵੇਂ, ਆਪਾਂ ਬਾਈ ਗੱਲਬਾਤ ਕਰ ਦਾਂਗੇ ਪੰਡਤ ਜੀ ਦੇ ਨਾਲ, ਕਿਉਂਕਿ ਅੱਜ ਆਪਾਂ ਆਏ ਹੋਏ ਹੈਗੇ ਬਾਈ ਸ਼ਹਿਰ ਅਮਰਗੜ੍ਹ ਦੇ ਵਿੱਚ, ਜ਼ਿਲ੍ਹਾ ਹੈਗਾ ਜੀ ਮਲੇਰਕੋਟਲਾ, ਗੁਰਦੁਆਰਾ ਸਿੰਘ ਸਭਾ ਦੇ ਕੋਲੇ। ਇੱਥੋਂ ਤੁਹਾਡੇ ਸਾਰੇ ਸੁਪਨੇ ਪੂਰੇ ਹੋ ਸਕਦੇ ਨੇ ਨਾ। ਕਿਵੇਂ ਹੋਣਗੇ, ਗੱਲਬਾਤ ਕਰਦੇ ਆ ਪੰਡਤ ਜੀ ਨਾਲ। ਪੰਡਤ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ, ਕਿਰਪਾ ਤੁਹਾਡੀ, ਇਹਨਾਂ ਭੈਣਾਂ ਭਰਾਵਾਂ ਦੀ ਬਹੁਤ ਬਹੁਤ ਕਿਰਪਾ, ਬੱਲੇ ਬੱਲੇ ਕਰਾਈ ਪਈ ਹੈ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਕੰਮ ਕਾਰ ਕਿਵੇਂ ਚੱਲ ਰਿਹਾ ਜੀ?
ਕੰਮ ਕਾਰ ਵਧੀਆ ਐ, ਟੌਪ ਕੁਆਲਿਟੀ ਆ ਕੰਮ, ਜਿੰਨਾ ਚਿਰ ਇਹਨਾਂ ਭੈਣਾਂ ਭਰਾਵਾਂ ਦਾ ਸਾਥ ਆ, ਬੱਲੇ ਬੱਲੇ ਆ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹੋਰ ਦੱਸੋ?
ਮੇਰੇ ਵੀਰਾਂ ਦੇ ਨਾ ਜੀ ਸੁਪਨੇ ਨੇ ਵੱਡੇ, ਪੈਸਾ ਕਿਤੋਂ ਆ ਨਹੀਂ ਰਿਹਾ, ਹਰੇਕ ਦਾ ਔਖਾ, ਤੇ ਦੁੱਗੀ ਕਿਸੇ ਦੇ ਲੋਟ ਨਹੀਂ ਆ ਰਹੀ।
ਹਾਂਜੀ, ਕੰਮ ਹੋ ਗਿਆ ਔਖਾ, ਕੋਈ ਨਹੀਂ, ਹੋ ਜੂ ਠੀਕ ਆ। ਇੱਥੇ ਆਊਗੀ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਕੋਲ ਆ ਕੇ।
ਇੱਥੇ ਆਊਗੀ ਦੁੱਗੀ ਲੋਟ। ਅੱਛਾ ਜੀ, ਕਿਵੇਂ ਆਊਗੀ ਦੱਸੋ ਫਿਰ ਆਪਾਂ।
ਹਾਂਜੀ, ਇਹ ਵੀਰੇ ਪੰਜਾਬ ਸਰਕਾਰ ਡੀਅਰ ਕੰਪਨੀ ਬਹੁਤ ਵਧੀਆ ਸਕੀਮਾਂ ਲੈ ਕੇ ਆ ਰਹੀ ਆ।
ਠੀਕ ਹੈ ਜੀ,
ਉਹ ਸਕੀਮਾਂ ਦੇ ਵਿੱਚ ਆਪਾਂ ਨੂੰ ਇੱਕ ਟਿਕਟ ਪਾਉਣੀ ਪੈਣੀ ਆ, ਤੇ ਉਹ ਹੈਗੀ ਲੋਹੜੀ ਮਕਰ ਸੰਕ੍ਰਾਂਤੀ ਬੰਪਰ।
ਉਹ ਕਿਹੜੀ ਆ ਜੀ? ਲੈ ਵੀ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ, ਮੈਨੂੰ ਲੱਗਦਾ ਵੀ ਇਹਦੇ ਵਿੱਚ ਤਾਂ ਦਿਨ ਰਹਿ ਗਏ ਥੋੜੇ।
ਹਾਂ, ਅਠਾਰਾਂ ਇੱਕ ਦਾ ਡਰਾਅ ਆ, ਲੋਹੜੀ ਬੰਪਰ ਹੈ ਇਹ, ਤੇ ਦਸ ਕਰੋੜ ਰੁਪਏ ਦਾ ਪ੍ਰਾਈਜ਼ ਸਿੰਗਲ ਬੰਦੇ ਨੂੰ ਇੱਕ।
ਹਾਂ ਠੀਕ ਹੈ ਜੀ।
ਹਾਂਜੀ, ਤੇ ਜਾਣੀ ਇਹ ਨਹੀਂ ਹੈਗਾ ਵੀ ਇੱਕ ਬੰਦੇ ਨੂੰ ਇਨਾਮ ਨਿਕਲੂਗਾ, ਦਸ ਕਰੋੜ ਦਾ ਸਿੰਗਲ ਬੰਦੇ ਨੂੰ ਨਿਕਲੂ, ਇਹ ਨਹੀਂ ਹੈਗਾ ਵੀ ਦੋ ਬੰਦਿਆਂ ਨੂੰ ਨਿਕਲੂਗਾ।
ਲੈ ਵੀ ਦਸ ਕਰੋੜ, ਹਾਂ ਯਾਨੀ ਕਿ ਬਈ ਦਸ ਕਰੋੜ ਰੁਪਈਆ ਜੇ ਕਿਸੇ ਵੀ ਮੇਰੇ ਵੀਰ ਨੂੰ ਨਿਕਲਿਆ ਹੈ ਨਾ, ਸਾਰੇ ਸੁਪਨੇ ਪੂਰੇ, ਪੰਜ ਸੱਤ ਪੀੜ੍ਹੀਆਂ ਬਹਿ ਕੇ ਖਾਣਗੀਆਂ ਸਿਰਫ ਪੰਜ ਸੌ ਰੁਪਈਏ ਦੇ ਵਿੱਚ ਜੀ।
ਹਾਂਜੀ, ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਰੁਪਏ ਦੇ ਵਿੱਚ ਲੋਟਰੀ ਆ ਇਹ, ਪੰਜਾਬ ਸਰਕਾਰ ਦੀ ਆ।
ਹੂੰ
ਤੇ ਕਈ ਵੀਰ ਸੋਚਣਗੇ ਯਾਰ ਇੱਕ ਬੰਦੇ ਨਿਕਲੂਗਾ, ਆਪਾਂ ਨੇ ਕੀ ਕਰਨਾ।
ਹਾਂ
ਇਹਦੇ ਵਿੱਚ ਹੋਰ ਵੀ ਅਨੇਕਾਂ ਨਾਮ ਨੇ।
ਠੀਕ ਹੈ ਜੀ। ਦੂਜਾ ਕਿਹੜਾ ਆ ਗਿਆ ਜੀ ਫਿਰ?
ਜਿਹੜਾ ਦੂਜਾ ਨਾਮ ਆ ਉਹ ਵੀ ਇੱਕ ਕਰੋੜ ਰੁਪਏ ਦਾ ਵੀਰੇ।
ਲੈ ਵੀ ਦੂਜਾ ਨਾਮ ਵੀ ਛੋਟਾ ਨਹੀਂ ਹੈਗਾ, ਅਮਾਊਂਟ ਵੀ ਪੰਜ ਸੌ ਰੁਪਏ ਹੈਗਾ, ਤੇ ਪੰਜ ਸੌ ਰੁਪਏ ਦੇ ਵਿੱਚ ਦੂਜਾ ਨਾਮ ਵੀ ਇੱਕ ਕਰੋੜ ਰੁਪਈਆ।
ਹਾਂਜੀ, ਤੇ ਤੀਜਾ ਨਾਮ ਹੈਗਾ ਅੱਧਾ ਕਰੋੜ ਰੁਪਈਆ, ਪੰਜਾਹ ਲੱਖ।
ਅਗਲਾ ਕਿਹੜਾ ਆ ਗਿਆ ਜੀ? ਅੱਛਾ ਜੀ, ਲੈ ਵੀ ਇਹ ਵੀ ਦੇਖ ਲਓ, ਇਹ ਵੀ ਵੱਡਾ ਹੀ ਆ।
ਠੀਕ ਹੈ, ਇਹ ਤਿੰਨੇ ਨਾਮ ਹਾਈਐਸਟ ਨੇ।
ਹਾਂ ਜੀ,
ਤਿੰਨੇ ਨਾਮ ਤਿੰਨੇ ਰਾਸ਼ੀਆਂ 'ਚ ਜਾਣਗੇ। ਉਹ ਸਾਡੀ ਭਵਿੱਖਬਾਣੀ ਕਰੀ ਹੋਈ ਹੈ ਪਹਿਲਾਂ ਦੀ, ਪਰਮਾਤਮਾ ਨੇ ਹਾਲ ਤੱਕ ਸਾਡੀ ਲਾਜ ਰੱਖੀ ਆ, ਕਦੇ ਵੀ ਸਾਡੀ ਗੱਲ ਝੂਠੀ ਨਹੀਂ ਗਈ, ਨਾ ਹੁਣ ਜਾਵੇ।
ਕਿਹੜੀਆਂ ਕਿਹੜੀਆਂ ਰਾਸ਼ੀਆਂ ਜੀ? ਕਿਹੜੀਆਂ ਕਿਹੜੀਆਂ ਰਾਸ਼ੀਆਂ ਨੇ ਪੰਡਤ ਜੀ?
ਵੀਰੇ ਦੇਖੋ, ਤਿੰਨੇ ਨਾਮ ਨੇ ਦਸ ਕਰੋੜ, ਇੱਕ ਕਰੋੜ ਤੇ ਪੰਜਾਹ ਲੱਖ, ਤੇ ਤਿੰਨ ਰਾਸ਼ੀਆਂ ਨੇ ਇਹਦੇ ਲਈ।
ਹਾਂ ਜੀ,
ਪਹਿਲੀ ਰਾਸ਼ੀ ਹੈਗੀ ਮੇਸ, ਦੂਜੀ ਕੁੰਭ ਤੇ ਤੀਜੀ ਸਿੰਘ।
ਹਾਂਜੀ, ਠੀਕ ਹੈ ਜੀ,
ਇਹ ਤਿੰਨਾਂ ਰਾਸ਼ੀਆਂ ਦੇ ਵਿੱਚ ਤਿੰਨੇ ਨਾਮ ਫਸਟ ਜਾਣਗੇ।
ਠੀਕ ਹੈ ਜੀ,
ਠੀਕ ਹੈ, ਤੇ ਉਹਦੇ ਲਈ ਇਹਨਾਂ ਵੀਰਾਂ ਨੇ ਆਪਣੇ ਕੋਲ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਅਕੋਰਡਿੰਗ ਜੋ ਇਹਨਾਂ ਦਾ ਲੱਕੀ ਨੰਬਰ ਬਣਦਾ ਹੋਊਗਾ ਉਹਦੇ ਹਿਸਾਬ ਨਾਲ ਇਹਨਾਂ ਨੂੰ ਆਪਾਂ ਟਿਕਟਾਂ ਦੇ ਦਾਂਗੇ ਵੀਰੇ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹੋਰ ਦੱਸੋ ਜੀ।
ਉਸ ਤੋਂ ਬਾਅਦ ਇਹ ਅਗਲੇ ਇਨਾਮ ਕਿਵੇਂ ਨੇ ਜੀ?
ਅਗਲੇ ਨਾਮ ਵੀਰੇ ਦੇ ਵਿੱਚ ਜਿਹੜਾ ਚੌਥਾ ਇਨਾਮ ਆ, ਕਦੇ ਵੀ ਅੱਜ ਤੱਕ ਐਡਾ ਨਾਮ ਲਾਟਰੀ ਦੇ ਵਿੱਚ ਚੌਥਾ ਨਾਮ ਨਹੀਂ ਹੋਇਆ ਜਿੱਡਾ ਇਹਦੇ ਵਿੱਚ ਆ।
ਹਾਂਜੀ, ਸਹੀ ਗੱਲ ਹੈ ਜੀ।
ਇਹਦੇ ਵਿੱਚ ਚੌਥਾ ਨਾਮ ਦਸ ਦਸ ਲੱਖ ਰੁਪਏ ਦਾ ਅੱਠ ਕਸਟਮਰਾਂ ਨੂੰ ਆ,
ਲੈ ਵੀ ਅੱਠ ਬੰਦੇ ਯਾਨੀ ਕਿ ਦਸ ਦਸ ਲੱਖ ਰੁਪਇਆ ਅੱਠ ਬੰਦਿਆਂ ਨੂੰ ਮਿਲੂਗਾ, ਕੱਲੇ ਕੱਲੇ ਬੰਦੇ ਨੂੰ ਇੰਨਾ ਮਿਲੂਗਾ ਜੀ।
ਅੱਠ ਬੰਦਿਆਂ ਨੂੰ। ਹਾਂਜੀ, ਤੇ ਉਸ ਤੋਂ ਬਾਅਦ ਦੇ ਵਿੱਚ ਪੰਜਵਾਂ ਪ੍ਰਾਈਜ਼ ਹੈ ਜਿਹੜਾ ਜੀ ਪੰਜ ਪੰਜ ਲੱਖ ਰੁਪਏ ਦਾ ਅੱਠ ਬੰਦਿਆਂ ਨੂੰ ਨਾਮ ਆ।
ਠੀਕ ਹੈ ਜੀ। ਲੈ ਵੀ ਯਾਨੀ ਕਿ ਕੁੱਲ ਬਈ ਸਤਾਰਾਂ ਬੰਦੇ ਤਾਂ ਲੱਖਪਤੀ ਬਣਨਗੇ।
ਲੱਖਪਤੀ ਕਰੋੜਪਤੀ ਬਣਨਗੇ।
ਠੀਕ ਹੈ ਜੀ,
ਠੀਕ ਹੈ, ਸਤਾਰਾਂ ਕਿਉਂ ਬਣਨਗੇ ਵੀਰੇ? ਉੱਨੀ ਬੰਦੇ ਬਣਨਗੇ, ਵਿੱਚ ਹੀ ਲੱਖਪਤੀ ਆਣਗੇ, ਵਿੱਚ ਹੀ ਕਰੋੜਪਤੀ, ਹੈ ਨਾ।
ਵਿੱਚ ਲੱਖਪਤੀ ਆਏਗਾ। ਹਾਂ ਹਾਂਜੀ ਹਾਂ ਜੀ
ਫਿਰ ਆ ਜਾਂਦੇ ਨੇ ਹਜ਼ਾਰਪਤੀ, ਸੋਲਾਂ ਸੌ ਬੰਦੇ ਨੂੰ ਹੈਗਾ ਜੀ ਨੌ ਨੌ ਹਜ਼ਾਰ ਰੁਪਏ ਦਾ ਇਨਾਮ, ਤੇ ਸੋਲਾਂ ਸੌ ਬੰਦੇ ਨੂੰ ਹੈਗਾ ਜੀ ਪੰਜ ਪੰਜ ਹਜ਼ਾਰ ਰੁਪਏ ਦਾ ਇਨਾਮ, ਤੇ ਸੋਲਾਂ ਸੌ ਕਸਟਮਰ ਨੂੰ ਹੈਗਾ ਤਿੰਨ ਤਿੰਨ ਹਜ਼ਾਰ ਦਾ ਇਨਾਮ, ਤੇ ਲਾਸਟ ਚੌਂਹਠ ਹਜ਼ਾਰ ਬੰਦੇ ਨੂੰ ਇੱਕ ਇੱਕ ਹਜ਼ਾਰ ਦਾ ਇਨਾਮ ਆਹ ਵਾਲੀ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦੇ ਵਿੱਚੋਂ ਹੈ ਜੀ।
ਹਾਂਜੀ ਹਾਂਜੀ। ਜਾਣੀ ਕਿ ਬਾਈ ਜੀ ਕੁੱਲ ਅਠਾਹਠ ਹਜ਼ਾਰ ਅੱਠ ਸੌ ਉੱਨੀ ਬੰਦੇ ਇਨਾਮ ਲੈ ਕੇ ਜਾਣਗੇ।
ਹਾਂਜੀ, ਇਹ ਵਾਲੀ ਲੋਟਰੀ ਚੋਂ, ਲੋਹੜੀ ਮਕਰ ਸੰਕ੍ਰਾਂਤੀ ਬੰਪਰ ਚੋਂ।
ਠੀਕ ਹੈ ਪੰਡਿਤ ਜੀ,
ਤੇ ਇਸ ਤੋਂ ਇਲਾਵਾ ਨਾਲ ਦੀ ਨਾਲ ਇੱਕ ਪੰਜਾਬ ਸਰਕਾਰ ਨੇ ਪੰਦਰਾਂ ਦੋ ਦੋ ਹਜ਼ਾਰ ਪੱਚੀ ਯਾਨੀ ਪੰਦਰਾਂ ਫਰਵਰੀ ਦਾ ਡਰਾਅ ਕੱਢ ਕੇ ਰੱਖਤਾ।
ਫਰਵਰੀ ਦੇ ਵਿੱਚ ਆ ਗਿਆ ਜੀ।
ਹਾਂਜੀ, ਇਹ ਵੀ ਪੰਜ ਸੌ ਰੁਪਏ ਦੀ ਟਿਕਟ ਆ ਤੇ ਢਾਈ ਕਰੋੜ ਦਾ first prize public to granted ਇਹਦਾ ਵੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਵੱਡੀ ਗੱਲ ਇਹ ਆ ਵੀ ਟਿਕਟ ਜਿਹੜੀ ਹੈਗੀ ਦੋ ਲੱਖ ਹੀ ਆ ਸਿਰਫ, ਦੋ ਲੱਖ ਟਿਕਟ ਦੀ ਸਕੀਮ ਆ, ਉਹਦੇ ਵਿੱਚੋਂ ਇਹ ਇਨਾਮ ਨਿਕਲਣਾ ਵੀਰੇ, ਗਰੰਟਡ।
ਹਾਂਜੀ, ਠੀਕ ਹੈ ਜੀ, ਠੀਕ ਆ।
ਠੀਕ ਹੈ,
ਇਹ ਵੀ ਇਹ ਵੀ ਤੁਸੀਂ ਪਾ ਸਕਦੇ ਹੋਗੇ, ਫਰਵਰੀ ਦਾ ਇਨਾਮ ਹੈ ਢਾਈ ਕਰੋੜ ਰੁਪਈਏ ਦੇ ਵਿੱਚ ਵੀ ਹੈਗਾ, ਤੇ ਦੂਸਰਾ ਹੈਗਾ ਜੀ ਦਸ ਲੱਖ ਰੁਪਈਆ ਤੇ ਤੀਸਰਾ ਪੰਜ ਲੱਖ ਰੁਪਈਆ।
ਹਾਂਜੀ ਵੀਰੇ, ਹਾਂਜੀ, ਹੋਰ ਵੀ ਅਨੇਕਾਂ ਕਾਫੀ ਇਨਾਮ ਨੇ।
ਹੋਰ ਵੀ ਇਨਾਮ ਨੇ। ਅਗਲਾ ਕਿਹੜਾ ਆ ਗਿਆ ਜੀ?
ਠੀਕ ਹੈ, ਇਸ ਤੋਂ ਇਲਾਵਾ ਦੇ ਵਿੱਚ ਵੀਰੇ ਜਾਣੀ ਪਹਿਲੀ ਮੰਨ ਕੇ ਚਲੋ ਚਾਰ ਫਰਵਰੀ, ਚਾਰ ਫਰਵਰੀ ਨੂੰ ਦੋ ਸੌ ਰੁਪਏ ਵਾਲੀ ਮੰਥਲੀ ਲਾਟਰੀ ਹੈ, ਡੇਢ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਹੈ ਇਹਦਾ।
ਠੀਕ ਹੈ ਜੀ। ਇਹ ਵੀ ਦੋ ਸੌ ਰੁਪਈਆ, ਜਿਹੜੇ ਮੇਰੇ ਵੀਰਾਂ ਦਾ ਨਾ ਬਜਟ ਛੋਟਾ ਗਾ, ਉਹ ਦੋ ਸੌ ਰੁਪਏ ਵਾਲੀ ਟਿਕਟ ਪਾ ਕੇ ਵੀ ਇਨਾਮ ਲੈ ਕੇ ਜਾ ਸਕਦੇ ਨੇ ਨਾ ਬਾਈ ਜੀ।
ਹਾਂਜੀ, ਤੇ ਬਾਕੀ ਹੁਣ ਇੱਥੇ ਮੈਂ ਗੱਲ ਹੋਰ ਕਰੂੰਗਾ ਵੀਰੇ ਤਰਸੇਮ, ਸਾਡੇ ਕੋਲ ਕੰਬੋ ਪੈਕ ਚੱਲ ਰਹੇ ਨੇ, ਜਿਹੜੇ ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ ਵਾਲੇ ਨੇ, ਉਹ ਤਾਂ ਸਾਡੇ ਕੋਲ ਕੰਬੋ ਪੈਕ ਹੀ ਪਾ ਕੇ ਜਾਓ, ਜੇ ਉਹਨਾਂ ਦੀ ਜੇਬ ਇਜਾਜ਼ਤ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ,
ਜੇਕਰ ਨਹੀਂ ਜੇਬ ਇਜਾਜ਼ਤ ਦਿੰਦੀ ਤਾਂ ਇਹ ਚਾਹੇ ਇੱਕ ਸਿੰਗਲ ਟਿਕਟ ਪਾ ਜਾਓ ਯਾਰ, ਉਹ ਉਹਨਾਂ ਦੀ ਹਿੱਸਾ।
ਠੀਕ ਹੈ, ਉਹ ਮਰਜ਼ੀ ਹੈਗੀ।
ਪਰ ਮੈਂ ਇਹ ਕਹੂੰਗਾ ਵੀ ਜਿਹੜੇ ਮੇਸ ਰਾਸ਼ੀ ਜਾਂ ਕੁੰਭ ਰਾਸ਼ੀ, ਸਿੰਘ ਰਾਸ਼ੀ ਵਾਲੇ ਨੇ, ਉਹ ਕੰਬੋ ਪੈਕ ਪਾਓ ਇੱਕੀ ਸੌ ਰੁਪਏ ਵਾਲਾ ਜਾਂ ਇਕਵੰਜਾ ਸੌ ਰੁਪਏ ਵਾਲਾ।
ਹੂੰ ਹੂੰ। ਠੀਕ ਹੈ ਜੀ,
ਠੀਕ ਹੈ, ਜਿਹੜਾ ਤਾਂ ਇੱਕੀ ਸੌ ਵਾਲਾ ਕੰਬੋ ਪੈਕ ਆ, ਉਹਦੇ ਵਿੱਚ ਤਾਂ ਲੋਹੜੀ ਬੰਪਰ ਮਿਲ ਜਾਣੇ ਦੋ ਟਿਕਟਾਂ।
ਠੀਕ ਹੈ ਜੀ,
ਠੀਕ ਹੈ, ਇੱਕ ਟਿਕਟ ਆ ਮਿਲ ਜਾਣੀ ਹੈ ਢਾਈ ਕਰੋੜ ਵਾਲੀ ਵੀਰੇ, ਤੇ ਬਾਕੀ ਦੋ ਦੋ ਸੌ ਵਾਲੀਆਂ ਮਿਲ ਜਾਣੀਆਂ ਤਿੰਨ ਟਿਕਟਾਂ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਇਕਵੰਜਾ ਸੌ ਰੁਪਏ ਵਾਲਾ, ਉਹਦੇ ਵਿੱਚ ਇੱਕ ਟਿਕਟ ਤੁਹਾਨੂੰ ਦੋ ਹਜ਼ਾਰ ਰੁਪਏ ਵਾਲੀ ਮਿਲ ਜਾਣੀ ਆ, ਤੇ ਇੱਕ ਟਿਕਟ ਹਜ਼ਾਰ ਰੁਪਏ ਵਾਲੀ ਨਾਲ ਮਿਲ ਜਾਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਿਕਟ ਦੀ ਸਕੀਮ ਇਹ ਆ ਵੀ ਸਿਰਫ ਵੀਹ ਵੀਹ ਹਜ਼ਾਰ ਟਿਕਟ ਪ੍ਰਿੰਟ ਹੋਈ ਹੈ, ਜਿਹਦੇ ਵਿੱਚ ਇਨਾਮ ਨੇ।
ਬਸ।
ਹਾਂਜੀ, ਵੀਹ ਵੀਹ ਹਜ਼ਾਰ ਟਿਕਟ ਦੇ ਵਿੱਚ ਉਹ ਸਕੀਮ ਆ।
ਠੀਕ ਹੈ,
ਜਿੱਦਾਂ ਇਹ ਦੋ ਹਜ਼ਾਰ ਮੰਥਲੀ ਲਾਟਰੀ ਇੱਕ ਕਰੋੜ ਦੀ, ਇਹਦੇ ਵਿੱਚ ਪਹਿਲਾ ਇਨਾਮ ਇੱਕ ਕਰੋੜ ਰੁਪਏ ਦਾ, ਉਦੋਂ ਬਾਅਦ ਦਸ ਲੱਖ ਰੁਪਏ ਦਾ, ਠੀਕ ਹੈ, ਫਿਰ ਨੌ ਨੌ ਹਜ਼ਾਰ, ਸੱਤ ਹਜ਼ਾਰ, ਛੇ ਹਜ਼ਾਰ, ਕਾਫੀ ਇਨਾਮ ਨੇ ਇਹਦੇ ਵਿੱਚ।
ਠੀਕ ਹੈ। ਹਾਂਜੀ। ਲੈ ਵੀ ਮਿੱਤਰੋ, ਇਹ ਵੀ ਟਿਕਟਾਂ ਤੁਸੀਂ ਪਾ ਸਕਦੇ ਹੋਗੇ, ਤੇ ਜੇ ਕੋਈ ਮੇਰਾ ਵੀਰ ਕੰਬੋ ਪੈਕ ਪਾਉਣਾ ਚਾਹੁੰਦਾ ਹੋਵੇ ਤਾਂ ਤੁਸੀਂ ਉਹ ਵੀ ਬਾਈ ਪਾ ਕੇ ਜਾ ਸਕਦੇ ਹੋ। ਠੀਕ ਹੈ ਬਾਈ ਜੀ, ਆਉਣਾ ਕਿੱਥੇ ਪਊਗਾ ਇਹ ਦੱਸ ਦਈਏ।
ਹਾਂ, ਆਉਣਾ ਪੈਣਾ ਵੀਰੇ ਅਮਰਗੜ੍ਹ, ਮਲੇਰਕੋਟਲੇ ਜ਼ਿਲ੍ਹੇ 'ਚ ਆ।
ਠੀਕ ਹੈ ਜੀ,
ਮਲੇਰਕੋਟਲੇ ਤੋਂ ਜਦੋਂ ਆਪਾਂ ਨਾਭੇ ਨੂੰ ਜਾਂਦੇ ਹਾਂ, ਸੈਂਟਰ ਦੇ ਵਿੱਚ ਆ ਜਾਂਦਾ ਅਮਰਗੜ੍ਹ।
ਠੀਕ ਹੈ ਜੀ।
ਉੱਥੇ ਸੈਂਟਰ ਦੇ ਵਿੱਚ ਸਾਡੇ ਆਫਿਸ ਦੇ ਵਿੱਚ ਆ, ਉਹ ਲੋਕੇਸ਼ਨ ਤੁਸੀਂ ਦੇਖ ਲਈ, ਧਿਆਨ ਨਾਲ ਆਉਣਾ, ਕਿਤੇ ਧੋਖੇ ਨਾਲ ਕਿਤੇ ਹੋਰ ਪਾਸੇ ਨਾ ਵਗ ਜਿਓ, ਵੀ ਕਿਤੇ ਸੋਚੋ ਵੀ ਅਮਰਗੜ੍ਹ ਆ ਗਏ ਅਸੀਂ, ਟਿਕਟ ਪਾ ਲਈ ਤੇ ਪੰਡਤ ਕੋਲੋਂ ਮਿਲ ਗਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਪੰਡਤ ਦੀ ਟਿਕਟ ਤਾਂ ਮਿਲੂਗੀ ਜੇ ਉਰੇ ਤੁਸੀਂ ਮੇਰੇ ਕੋਲ ਆਓਗੇ, ਆਪਣਾ ਡੇਟ ਆਫ ਬਰਥ ਲੈ ਕੇ ਆਇਓ, ਜਨਮ ਦਾ ਟਾਈਮ ਲੈ ਕੇ ਆਇਓ, ਉਹਦੇ ਅਕੋਰਡਿੰਗ ਜੋ ਇਹਨਾਂ ਵੀਰਾਂ ਦਾ ਲੱਕੀ ਨੰਬਰ ਬਣਦਾ ਉਹਦੇ ਹਿਸਾਬ ਨਾਲ ਟਿਕਟਾਂ ਦੇ ਕੇ ਭੇਜਾਂਗੇ।
ਠੀਕ ਹੈ। ਚਲੋ
ਠੀਕ ਹੈ ਜੀ, ਹੋਰ ਦੱਸੋ?
ਠੀਕ ਹੈ ਪੰਡਿਤ ਜੀ, ਧੰਨਵਾਦ ਜੀ।
ਠੀਕ ਹੈ ਸਰ।
ਲਓ ਜੀ ਮਿੱਤਰੋ, ਤੇ ਜਿਹੜੇ ਜਿਹੜੇ ਮੇਰੇ ਵੀਰ ਨਾ ਵੀਡੀਓ ਨੂੰ ਦੇਖ ਰਹੇ ਨੇ, ਸਭ ਤੋਂ ਪਹਿਲਾਂ ਤਾਂ ਨਾ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬਈ ਸ਼ੇਅਰ ਕਰਨ ਨਾਲ ਨੂੰ ਕੀ ਦੇਵਾਂਗੇ ਆਪਾਂ ਜੀ?
ਹਾਂ, ਸ਼ੇਅਰ ਕਰਨ ਵਾਲੇ ਵਾਸਤੇ ਪੰਜ ਕਸਟਮਰ ਚੁਣਾਂਗੇ ਜੀ। ਪਹਿਲੇ ਨੂੰ ਸੋਨੇ ਦੀ ਅੰਗੂਠੀ ਆ, ਦੂਜੇ ਨੂੰ ਐਂਡਰੋਇਡ ਮੋਬਾਈਲ ਆ, ਤੀਜੇ ਨੂੰ ਕੀਪੈਡ ਮੋਬਾਈਲ ਆ, ਦੋ ਸਰਪ੍ਰਾਈਜ਼ ਗਿਫਟ ਨੇ।
ਹਾਂਜੀ, ਠੀਕ ਹੈ ਜੀ, ਪੰਜ ਇਨਾਮ ਹੋ ਗਏ।
ਤੇ ਇੱਕ ਗੱਲ ਇੱਥੇ ਹੋਰ ਕਲੀਅਰ ਕਰਦਾ ਜਾਂਦਾ ਜਾਂਦਾ ਵੀ ਕਈ ਵੀਰ ਕਹਿੰਦੇ ਫੋਨ ਨਹੀਂ ਅਟੈਂਡ ਹੋ ਰਹੇ, ਸਾਡਾ ਫੋਨ ਨਹੀਂ ਲੱਗ ਰਿਹਾ, ਸਾਡਾ ਫੋਨ ਨਹੀਂ ਚੱਕਿਆ ਜਾਂਦਾ, ਉਹ ਚੀਜ਼ ਭੁੱਲ ਜਾਓ।
ਹਾਂਜੀ ਹਾਂਜੀ, ਠੀਕ ਹੈ ਜੀ,
ਜੇਕਰ ਤੁਹਾਡਾ ਫੋਨ ਨਹੀਂ ਵੀ ਚੱਕਿਆ ਜਾਂਦਾ ਜਾਂ ਨਹੀਂ ਵੀ ਗੱਲ ਹੁੰਦੀ, ਤਾਂ ਵੀ ਤੁਸੀਂ ਉਰੇ ਆ ਜਾਓ, ਮੈਂ ਤੁਹਾਨੂੰ ਉਰੇ ਹੀ ਮਿਲੂੰਗਾ।
ਠੀਕ ਹੈ ਜੀ,
ਤੇ ਸ਼ਨੀਵਾਰ ਇਕੱਲਾ ਲੁਧਿਆਣੇ ਮਿਲੂੰਗਾ, ਬਾਕੀ ਦਿਨ ਉਰੇ ਹੀ ਮਿਲੂਗਾ।
ਠੀਕ ਹੈ ਜੀ।
ਟਿਕਟ ਇਹਨਾਂ ਨੂੰ ਮਿਲੂਗੀ ਦੁਕਾਨ ਤੇ।
ਲੈ ਵੀ ਮਿੱਤਰੋ, ਆ ਛੇਤੀ ਅਮਰਗੜ੍ਹ ਦੇ ਵਿੱਚ ਲੈ ਜਾਓ ਟਿਕਟਾਂ ਤੇ ਬਣ ਜਾਓ ਕਰੋੜਪਤੀ। ਦਿਨ ਥੋੜੇ ਰਹਿ ਗਏ। ਧੰਨਵਾਦ ਜੀ।